ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਅਹਿਮ ਜ਼ਿੰਮੇਵਾਰੀ ਆ ਗਈ ਆ ਤੇ ਇਸ ਜ਼ਿੰਮੇਵਾਰੀ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਦਾ ਸਿਆਸੀ ਕਰੀਅਰ ਵੀ ਦਾਅ ਤੇ ਲੱਗ ਗਿਆ ਹੈ। ਕਿਉਂ ਅਸੀਂ ਇਹ ਗੱਲ ਕਹਿ ਰਹੇ ਹਾਂ, ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਤੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਾਂਗਰਸ ਦੀ ਪੋਜੀਸ਼ਨ ਕੀ ਰਹਿਣ ਵਾਲੀ ਆ, ਗੱਲਬਾਤ ਇਸ ਉੱਪਰ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੁਣ ਪ੍ਰਵਾਸੀਆਂ ਤੋਂ ਫੰਡ ਇਕੱਠੇ ਕੀਤੇ ਜਾ ਰਹੇ ਨੇ। ਕੀ ਪੰਜਾਬ ਸਰਕਾਰ ਦੇ ਆਪਣੇ ਭਾਂਡੇ ਵਿਕ ਚੁੱਕੇ ਨੇ? ਖਬਰ ਬੜੀ ਅਹਿਮ ਹੈ, ਗੱਲਬਾਤ ਇਸ ਉੱਪਰ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਹਰਿਆਣਾ ਦੇ ADGP ਦੀ, ਜਿਨ੍ਹਾਂ ਦੇ ਵੱਲੋਂ ਸੁਸਾਈਡ ਕੀਤਾ ਜਾਂਦਾ ਹੈ ਪਰ ਮੌਤ ਦੇ 7 ਦਿਨ ਬਾਅਦ ਵੀ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਇਹ ਹੁਣ ਮਾਮਲਾ ਕਿੱਥੇ ਲਟਕ ਰਿਹਾ ਹੈ ਤੇ ਜਿਹੜੀਆਂ ਜਥੇਬੰਦੀਆਂ ADGP ਦੇ ਹੱਕ ਦੇ ਵਿੱਚ ਆਈਆਂ ਨੇ, ਉਹਨਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਕੀ ਅਲਟੀਮੇਟਮ ਦਿੱਤਾ ਗਿਆ ਹੈ, ਗੱਲਬਾਤ ਇਸ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawe r, ਮੈਂ ਅਜੇ ਰਖੜਾ। ਇਹਨਾਂ ਸਾਰੀਆਂ ਖਬਰਾਂ ਤੇ ਵਿਸਥਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਹੈ ਜੀ।
ਸਿੱਧੂ ਸਰ, ਤਰਨਤਾਰਨ ਜਿਮਨੀ ਚੋਣ ਨੂੰ ਜੇਕਰ ਦੇਖਿਆ ਜਾਵੇ ਤਾਂ ਪਹਿਲਾਂ ਜਦੋਂ ਕਾਂਗਰਸ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਚਰਚਾਵਾਂ ਸੀ ਕਿ ਹੁਣ ਇਸ ਉਮੀਦਵਾਰ ਨੂੰ ਬਦਲਿਆ ਜਾ ਸਕਦਾ ਹੈ, ਪਰ ਪ੍ਰਤਾਪ ਸਿੰਘ ਬਾਜਵਾ ਉੱਥੇ ਅਹਿਮ ਜ਼ਿੰਮੇਵਾਰੀ ਲੈ ਲੈਂਦੇ ਨੇ ਤੇ ਇਸ ਜ਼ਿੰਮੇਵਾਰੀ ਨੇ ਉਹਨਾਂ ਦਾ ਸਿਆਸੀ ਕਰੀਅਰ ਵੀ ਦਾਅ ਤੇ ਲਗਾ ਦਿੱਤਾ ਹੈ। ਕਿਵੇਂ ਦੇਖਦੇ ਹੋ ਤਰਨਤਾਰਨ ਦੀ ਜਿਮਨੀ ਚੋਣ ਨੂੰ, ਕੀ ਕਾਂਗਰਸ ਪਾਰਟੀ ਆਪਣਾ ਉਮੀਦਵਾਰ ਜਿਤਾ ਪਾਵੇਗੀ?
ਬਿਲਕੁਲ, ਇਹ ਤੁਹਾਡੀ ਗੱਲ ਠੀਕ ਹੈ। ਪ੍ਰਤਾਪ ਸਿੰਘ ਬਾਜਵਾ ਜਿਹੜੇ ਉਮੀਦਵਾਰ ਨੂੰ ਲੈ ਕੇ ਆਏ ਆ ਔਰ ਜਦੋਂ ਇਹ ਕੈਂਡੀਡੇਟ ਐਲਾਨਿਆ ਗਿਆ ਤਾਂ ਸਾਰੇ ਪਾਸੇ ਇਹ ਚਰਚਾ ਤੁਰ ਪਈ ਸੀਗੀ ਕਿ ਇਹ ਕੈਂਡੀਡੇਟ ਜਿਹੜਾ ਉਹ ਬਹੁਤ ਵੀਕ ਹੈਗਾ, ਕਾਂਗਰਸ ਨੇ ਬਹੁਤ ਵੀਕ ਕੈਂਡੀਡੇਟ ਦਿੱਤਾ ਹੈ। ਇਹ ਸਿਰਫ ਵਿਰੋਧੀ ਨਹੀਂ ਸਗੋਂ ਦੀ ਉਹਨਾਂ ਦੀ ਆਪਣੀ ਪਾਰਟੀ ਦੇ ਅੰਦਰ ਵੀ ਇਹ ਚਰਚਾਵਾਂ ਬਹੁਤ ਤੇਜ਼ੀ ਦੇ ਨਾਲ ਤੁਰੀਆਂ। ਪਰ ਉਸ ਤੋਂ ਬਾਅਦ ਇਹ ਚਰਚਾ ਜਿਹੜੀ ਜਦੋਂ ਆਪਾਂ ਪਹੁੰਚੀ ਇਹ ਦਿੱਲੀ, ਤਾਂ ਹਾਈਕਮਾਨ ਨੇ ਇਹ ਸੋਚਿਆ ਕਿ ਕੈਂਡੀਡੇਟ ਜਿਹੜਾ ਉਹ ਚੇਂਜ ਕਰਨਾ ਚਾਹੀਦਾ, ਕਿਉਂਕਿ ਕੈਂਡੀਡੇਟ ਜਿਹੜਾ ਉਹ ਦੌੜ ਦੇ ਵਿੱਚ ਹੀ ਹੈ ਨਹੀਂਗਾ, ਕੈਂਡੀਡੇਟ ਜਿਹੜਾ ਉਹ ਮਤਲਬ ਬਿਲਕੁਲ ਕੈਂਡੀਡੇਟ ਹੈਵੀਵੇਟ ਨਹੀਂ ਹੈ ਔਰ ਮਾੜਾ ਕੈਂਡੀਡੇਟ ਹੈ, ਔਰ ਇੰਨਾ ਮਾੜਾ ਕੈਂਡੀਡੇਟ ਹੈ ਕਿ ਕਾਂਗਰਸ ਜਿਹੜੀ ਆ ਉਹ ਲੜਦੀ ਵੀ ਦਿਖ ਨਹੀਂ ਰਹੀ। ਇਹੋ ਜਿਹੀਆਂ ਜਿਹੜੀਆਂ ਉਹ ਚਰਚਾਵਾਂ, ਇਹੋ ਜਿਹੀਆਂ ਜਿਹੜੀਆਂ ਫੀਡਬੈਕ ਸੀਗੀ ਉਹ ਉੱਥੇ ਦਿੱਲੀ ਪਹੁੰਚੀ, ਤਾਂ ਹਾਈਕਮਾਨ ਨੇ ਸੋਚਿਆ ਕਿ ਇਹ ਕੈਂਡੀਡੇਟ ਆਪਾਂ ਨੂੰ ਚੇਂਜ ਕਰ ਦੇਣਾ ਚਾਹੀਦਾ। ਔਜਲਾ ਦਾ ਨਾਮ ਚੱਲਿਆ, ਔਜਲਾ ਮੰਨ ਵੀ ਗਏ। ਔਜਲਾ ਹੈਵੀਵੇਟ ਕੈਂਡੀਡੇਟ ਸੀ, 3 ਵਾਰ ਦੇ ਲਗਾਤਾਰ ਜਿੱਤੇ ਹੋਏ MP ਨੇ, ਨਾਲ ਦਾ ਹਲਕਾ ਹੈ ਔਰ ਵੱਡਾ ਨਾਮ ਹੈ ਕਾਂਗਰਸ ਦੇ ਅੰਦਰ। ਘੱਟੋ ਘੱਟ ਕਾਂਗਰਸ ਲੜਦੀ ਜ਼ਰੂਰ ਦਿਖਦੀ ਔਜਲਾ ਜੇ ਜਿੱਤਦੇ ਵੀ ਨਾ। ਤਾਂ ਪ੍ਰਤਾਪ ਸਿੰਘ ਬਾਜਵਾ ਨੇ ਸਟੈਂਡ ਲਿਆ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਨਹੀਂ, ਬਿਲਕੁਲ ਕੈਂਡੀਡੇਟ ਤਕੜਾ ਹੈ, ਕੈਂਡੀਡੇਟ ਨੂੰ ਜਿਤਾਵਾਂਗੇ। ਹੋਰ ਚਲੋ ਬਾਜਵਾ ਸਾਹਿਬ ਨੇ ਆਪਣੇ ਤੌਰ ਤੇ ਆਪਣਾ ਐਕਸਪੀਰੀਅੰਸ ਵਰਤਦਿਆਂ ਹੋਇਆਂ ਆਪਣੇ ਤੌਰ ਤੇ ਜ਼ਿੰਮੇਵਾਰੀ ਲਈ ਕਿ ਬਿਲਕੁਲ ਸਾਡਾ ਤਕੜਾ, ਔਰ ਗੱਲ ਕਹਿੰਦੇ ਕੈਂਡੀਡੇਟ ਦੀ ਨਹੀਂ, ਗੱਲ ਵਿਚਾਰਧਾਰਾ ਦੀ ਹੈ। ਵਿਚਾਰਧਾਰਾ ਸਿਰਫ ਵੋਟਾਂ ਨਹੀਂ ਲੈਂਦੀ, ਸਿਰਫ ਵਿਚਾਰਧਾਰਾ ਵੋਟਾਂ ਨਹੀਂ ਲੈਂਦੀ। ਕਿ ਵਿਚਾਰਧਾਰਾ ਜਿਸ ਪਾਰਟੀ ਦੀ ਜਿਹੜੀ ਹੈਗੀ ਹੈ ਕਿ ਉਹ ਬੰਦਾ ਅੱਗੋਂ ਉਹ ਵਿਚਾਰਧਾਰਾ ਲੈ ਕੇ ਚੱਲ ਸਕਦਾ ਹੈ, ਜਾਂ ਉਹ ਬੰਦਾ ਇੰਨੇ ਜੋਗਾ ਹੈਗਾ ਕਿ ਉਹ ਵਿਚਾਰਧਾਰਾ ਨੂੰ ਸਮਝਦਾ ਹੋਵੇ ਤੇ ਨਾਲ ਲੈ ਕੇ ਚੱਲਦਾ? ਘੱਟੋ ਘੱਟ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਤਾਂ ਹੋਣੀ ਚਾਹੀਦੀ ਹੈ ਨਾ। ਸਿਰਫ ਜਿਵੇਂ ਬਾਜਵਾ ਸਾਹਿਬ ਨੇ ਕਹਿਤੀ ਗੱਲ ਕਿ ਭਾਈ ਵਿਚਾਰਧਾਰਾ ਦੀ ਗੱਲ ਆ, ਬੰਦੇ ਦੀ ਗੱਲ ਨਹੀਂ ਹੈ, ਕੈਂਡੀਡੇਟ ਮਾੜੇ ਚੰਗੇ ਦੀ ਗੱਲ ਨਹੀਂ, ਸਾਡਾ ਲੋਕਲ ਹੈ ਜੀ, ਫਲਾਨਾ ਹੈ ਜੀ। ਮਤਲਬ ਇਹ ਜਿਹੜੀਆਂ ਚੀਜ਼ਾਂ ਨੇ, ਇਹ ਮਤਲਬ ਕਿਤੇ ਨਾ ਕਿਤੇ ਪ੍ਰਤਾਪ ਸਿੰਘ ਬਾਜਵੇ ਦਾ ਸਿਆਸੀ ਕੈਰੀਅਰ ਜਿਹੜਾ ਉਹ ਦਾਅ ਤੇ ਲਾ ਕੇ ਰੱਖ ਦਿੱਤਾ ਹੈ। ਔਰ ਇਹ ਵੀ ਗੱਲ ਤੁਹਾਨੂੰ ਮੈਂ ਦੱਸ ਦੇਵਾਂ ਕਿ ਜਦੋਂ 2024 ਦੀ ਲੋਕ ਸਭਾ ਚੋਣ ਸੀ, ਜਦੋਂ ਬਹੁਤ ਜ਼ਿਆਦਾ ਲਹਿਰ ਸੀਗੀ ਅੰਮ੍ਰਿਤਪਾਲ ਸਿੰਘ ਦੀ, ਉਦੋਂ ਇਸ ਤਰਨਤਾਰਨ ਹਲਕੇ ਦੇ ਵਿੱਚੋਂ, ਕਿਉਂਕਿ ਖਡੂਰ ਸਾਹਿਬ ਤੋਂ ਐਮਪੀ ਬਣੇ ਹੋਏ ਆ ਔਰ ਖਡੂਰ ਸਾਹਿਬ ਦੇ ਜਿਹੜੇ ਲੋਕ ਸਭਾ ਹਲਕੇ ਦੇ 9 ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚੋਂ ਇੱਕ ਤਰਨਤਾਰਨ ਦਾ ਹਲਕਾ ਵੀ ਹੈ। ਔਰ ਜਦੋਂ ਪੂਰੀ ਲਹਿਰ ਸੀ ਜਿਹੜੀ ਅੰਮ੍ਰਿਤਪਾਲ ਸਿੰਘ ਦੀ, ਤਾਂ ਉਦੋਂ ਅੰਮ੍ਰਿਤਪਾਲ ਸਿੰਘ ਨੂੰ ਤਰਨਤਾਰਨ ਦੇ ਵਿੱਚੋਂ 44,703 ਵੋਟਾਂ ਜਿਹੜੀਆਂ ਉਹ ਪੈਂਦੀਆਂ ਨੇ। ਔਰ ਜਿਨ੍ਹਾਂ ਦੀ ਸਰਕਾਰ ਹੈ ਔਰ ਮੌਜੂਦਾ ਮੰਤਰੀ ਜਿਹੜਾ ਉਹ ਲੜ ਰਹੇ ਸੀਗੇ ਉਸ ਉੱਥੇ ਲਾਲਜੀਤ ਭੁੱਲਰ ਜਿਹੜੇ Aam Aadmi Party ਦੇ ਸੀਗੇ, ਔਰ ਉਹ ਤੀਜੇ ਨੰਬਰ ਤੇ 18,298 ਵੋਟਾਂ ਪਈਆਂ। ਔਰ ਕਾਂਗਰਸ ਜਿਹੜੀ ਹੈ, ਜਿਨ੍ਹਾਂ ਦੀ ਸਰਕਾਰ ਵੀ ਹੈ ਨਹੀਂ ਸੀ, ਕੁਲਬੀਰ ਸਿੰਘ ਜੀਰਾ ਉੱਥੋਂ ਲੜ ਰਹੇ ਸੀ, ਦੂਜੇ ਹਲਕੇ ਤੋਂ ਆ ਕੇ ਲੜ ਰਹੇ ਸੀ, ਉਹ ਇਸ ਹਲਕੇ ਦੇ ਵਿੱਚੋਂ 20,193 ਵੋਟਾਂ ਜਿਹੜੀਆਂ ਉਹ ਲੈ ਜਾਂਦੇ ਆ। ਸੋ ਕਾਂਗਰਸ ਦੀ ਵੋਟ ਬੈਂਕ ਵੀ ਇੱਥੇ ਹੈਗੀ ਹੈ। ਪਰ ਹੁਣ ਗੱਲ ਇਹ ਹੈ ਵੀ ਜਦੋਂ ਪੂਰੀ ਲਹਿਰ ਸੀ, ਜਦੋਂ ਕਾਂਗਰਸ ਦਾ ਮਤਲਬ ਇੱਥੇ ਪੂਰੀ ਅੰਮ੍ਰਿਤਪਾਲ ਦੀ ਲਹਿਰ ਸੀਗੀ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ, ਤਾਂ ਉਦੋਂ ਮੰਤਰੀ ਜਿਹੜੇ Aam Aadmi Party ਦੇ ਲੋਕ ਸਭਾ ਚੋਣ ਲੜ ਰਹੇ ਸੀ, ਤਾਂ ਉਦੋਂ Aam Aadmi Party ਤੀਜੇ ਨੰਬਰ ਤੇ ਗਈ ਹੈ, ਕਾਂਗਰਸ ਦੂਜੇ ਨੰਬਰ ਤੇ ਆਈ ਹੈ। ਕਿ ਹੁਣ ਕਾਂਗਰਸ ਜਿਹੜੀ ਆ ਉਹ ਆਪਣਾ 24 ਵਾਲਾ ਜਿਹੜਾ ਉਹ ਪ੍ਰਦਰਸ਼ਨ ਹੈ ਕੀ ਉਹ ਕਾਇਮ ਰੱਖ ਸਕੇਗੀ? ਬਹੁਤ ਵੱਡੇ ਸਵਾਲ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਜਿਹੜੇ ਉੱਠਣਗੇ ਜੇ ਇਹ ਕੈਂਡੀਡੇਟ ਦੂਜਾ ਜਾਂ ਤੀਜਾ ਸਥਾਨ ਵੀ ਹਾਸਲ ਜਿਹੜਾ ਉਹ ਨਹੀਂ ਕਰ ਸਕਦਾ ਤਾਂ, ਕਿਉਂਕਿ ਜੋ ਸਿਚੁਏਸ਼ਨ ਹੈ ਇਸ ਵਕਤ, ਜਿਹੜੀ ਅਕਾਲੀ ਦਲ ਦੀ ਜਿਹੜੀ ਬੀਬੀ ਸੁਖਵਿੰਦਰ ਕੌਰ ਤੇ ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਆ, ਉਹ ਇਸ ਵਕਤ ਬਹੁਤ ਵੱਡੇ ਪੱਧਰ ਦੇ ਉੱਪਰ ਕੰਪੇਨ ਨੂੰ ਵਿੱਢੀ ਹੋਈ ਆ ਉਹਨਾਂ ਨੇ, ਔਰ ਲਗਾਤਾਰ ਕੰਪੇਨ ਲਗਾਤਾਰ ਉਹ ਖਿੱਚ ਰਹੇ ਆ। ਔਰ ਦੂਜੇ ਪਾਸਿਓਂ ਜੇ ਆਪਾਂ ਗੱਲ ਕਰ ਲਈਏ ਤਾਂ ਜਿਹੜੇ ਸਰਕਾਰ ਦਾ ਜਿਹੜਾ ਕੈਂਡੀਡੇਟ ਆ ਹਰਮੀਤ ਸੰਧੂ, ਉਹਨੇ ਵੀ ਲਗਾਤਾਰ ਜਿਹੜਾ ਕੰਮ ਪੂਰਾ ਖਿੱਚਿਆ ਹੋਇਆ। ਔਰ ਜਿਹੜਾ ਵਾਰਸ ਪੰਜਾਬ ਦੇ ਜਥੇਬੰਦੀ ਦੇ ਸਮਰਥਨ ਦੇ ਨਾਲ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਸਮਰਥਨ ਦੇ ਨਾਲ ਜਿਹੜਾ ਮਨਦੀਪ ਸਿੰਘ ਆਏ ਹੈ, ਸੰਦੀਪ ਸਿੰਘ ਸਨੀ ਦੇ ਜਿਹੜੇ ਬ੍ਰਦਰ ਨੇ, ਉਹ ਜਿਹੜੇ ਇਸ ਚੋਣ ਮੈਦਾਨ ਦੇ ਵਿੱਚ ਉਤਰੇ ਆ, ਉਹਨਾਂ ਨੂੰ ਵੀ ਭਾਰੀ ਸਮਰਥਨ ਜਿਹੜਾ ਉਹ ਮਿਲਦਾ ਦਿਖਾਈ ਦੇ ਰਿਹਾ। ਪਰ ਚੋਣ ਕੰਪੇਨ ਦੇ ਤੌਰ ਤੇ ਦਿਖ ਨਹੀਂ ਰਹੇ ਕਿਤੇ, ਤਾਂ ਉਹ ਕਰਨਵੀਰ ਸਿੰਘ ਬੁਰਜ ਉਸ ਤਰੀਕੇ ਦੇ ਨਾਲ ਨਹੀਂ ਦਿਖ ਰਹੇ। ਠੀਕ ਆ, ਉਦਣ ਪ੍ਰੈਸ ਕਾਨਫਰੰਸ ਜਾਂ ਉਦਣ ਉੱਥੋਂ ਦੀਆਂ ਕੁਝ ਤਸਵੀਰਾਂ ਜਾਂ ਕਾਂਗਰਸ ਦੀ ਉਦਣ ਆਵਾਜ਼ ਜ਼ਰੂਰ ਉੱਥੋਂ ਆ ਜਾਂਦੀ ਹੈ ਜਦੋਂ ਪ੍ਰਤਾਪ ਸਿੰਘ ਬਾਜਵਾ ਜਾਂਦੇ ਆ ਉੱਥੇ, ਜਾਂ ਫਿਰ ਤੁਸੀਂ ਕਹਿ ਲਓ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਾਂਦੇ ਆ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਜਿਹੜਾ ਕੱਲ੍ਹ ਵਾਲਾ ਬਿਆਨ ਹੈ, ਉਹਨੇ ਵੀ ਕਿਤੇ ਨਾ ਕਿਤੇ ਭਸੂੜੀ ਪਾ ਕੇ ਜਿਹੜੀ ਆ ਉਹ ਕਾਂਗਰਸ ਦੇ ਅੰਦਰ ਰੱਖ ਦਿੱਤੀ ਹੈ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜਾ ਬਿਆਨ ਦਿੱਤਾ ਹੈ ਖਾਲਿਸਤਾਨ ਵਾਲਾ ਕਿ ਖਾਲਿਸਤਾਨ ਨਹੀਂ ਅਸੀਂ ਬਣਨ ਦਿਆਂਗੇ ਤੇ ਹਿੰਦੁਸਤਾਨ ਦੇ ਵਿੱਚ ਅਸੀਂ ਰਹਿਣਾ ਹੈ, ਇਹੋ ਜਿਹੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ। ਠੀਕ ਹੈ, ਰਾਜਾ ਵੜਿੰਗ ਕਾਨੂੰਨਨ ਤੌਰ ਤੇ ਠੀਕ ਹੋ ਸਕਦੇ ਆ ਉਸ ਤਰੀਕੇ ਦਾ, ਰਾਜਾ ਵੜਿੰਗ ਆਈਡੀਓਲੋਜੀ ਦੇ ਤੌਰ ਤੇ ਉੱਥੇ ਉਸ ਤਰੀਕੇ ਨਾਲ ਹੋ ਸਕਦੇ ਆ, ਪਰ ਕਿਤੇ ਨਾ ਕਿਤੇ ਤੁਹਾਨੂੰ ਜਦੋਂ ਤੁਸੀਂ ਸਿਆਸਤ ਦੇ ਵਿੱਚ ਹੁੰਦੇ ਹੋ ਤਾਂ ਹਰ ਤਰੀਕੇ ਦਾ ਜਿਹੜਾ ਸਿਸਟਮ ਤੁਹਾਨੂੰ ਦੇਖਣਾ ਪੈਂਦਾ ਹੈ। ਤਾਂ ਉੱਥੇ ਕਿਹੋ ਜਿਹੀ ਮਾਨਸਿਕਤਾ ਵਾਲੇ, ਕਿਹੋ ਜਿਹੀ ਸੋਚ ਨੂੰ ਲੈ ਕੇ ਚੱਲਣ ਵਾਲੇ ਲੋਕ ਰਹਿੰਦੇ ਆ, ਉਹ ਵੀ ਤੁਹਾਨੂੰ ਜਿਹੜਾ ਦੇਖਣਾ ਪੈਂਦਾ ਹੈ। ਤਾਂ ਉੱਥੇ ਗਰਮ ਖਿਆਲੀ ਜਮਾਵੜਾ ਬਹੁਤ ਹੈਗਾ। ਇਹ ਗਰਮ ਖਿਆਲੀ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਉਹ ਕਾਂਗਰਸ ਨੂੰ ਵੋਟ ਨਹੀਂ ਪਾਉਂਦੇ, ਕਾਂਗਰਸ ਨੂੰ ਵੋਟ ਪਾਉਂਦੇ ਰਹੇ ਆ। ਧਰਮਵੀਰ ਅਗਨੀਹੋਤਰੀ ਬੇਸ਼ੱਕ ਪੰਥਕ ਸੀਟ ਤਰਨਤਾਰਨ ਮੰਨੀ ਜਾਂਦੀ ਹੋਵੇ, ਪਰ 17 ਦੇ ਵਿੱਚ ਇਥੋਂ ਧਰਮਵੀਰ ਅਗਨੀਹੋਤਰੀ ਜਿਹੜੇ ਉਹ ਚੋਣ ਜਿੱਤੇ ਸੀ ਕਾਂਗਰਸ ਦੀ ਟਿਕਟ ਦੇ ਉੱਪਰ। ਪਰ ਕਿਤੇ ਨਾ ਕਿਤੇ ਤੁਹਾਨੂੰ ਫਿਰ ਵੀ ਇਹੋ ਜਿਹੇ ਬਿਆਨ ਕਿ ਦੂਜੇ ਬੰਦੇ ਜਿਹੜੇ ਆ ਵੋਟਰ ਉੱਥੋਂ ਦੇ ਚਿੜ ਜਾਣ, ਇਹ ਵੀ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਲੱਗਦਾ ਕਰਨੀਆਂ, ਉਹ ਥੋੜਾ ਧਿਆਨ ਰੱਖਣਾ ਚਾਹੀਦਾ ਸੀ। ਪਰ ਪ੍ਰਤਾਪ ਸਿੰਘ ਬਾਜਵਾ ਦਾ ਬਿਲਕੁਲ ਸਿਆਸੀ ਕੈਰੀਅਰ ਜਿਹੜਾ ਉਹ ਦਾਅ ਤੇ ਲੱਗਿਆ ਇਸ ਚੋਣ ਦੇ ਨਾਲ, ਔਰ ਜੇ ਉੱਥੇ ਮਤਲਬ ਦੂਜਾ ਸਥਾਨ ਵੀ ਹਾਸਲ ਨਹੀਂ ਕਰ ਸਕਦਾ ਕੈਂਡੀਡੇਟ, ਜੋ ਕਿ ਮੈਂ ਫਿਰ ਵਾਰ-ਵਾਰ ਦੁਹਰਾ ਰਿਹਾ ਕਿ 24 ਦੇ ਵਿੱਚ ਲੋਕ ਸਭਾ ਦੀ ਚੋਣ ਜਿਹੜੀ ਹੋਈ ਹੈ 2024 ਦੀ ਖਡੂਰ ਸਾਹਿਬ ਦੀ, ਜਦੋਂ ਅੰਮ੍ਰਿਤਪਾਲ ਦੀ ਫੁੱਲ ਲਹਿਰ ਸੀ, ਜਦੋਂ Aam Aadmi Party ਦਾ ਮੌਜੂਦਾ ਵੱਡਾ ਮੰਤਰੀ ਲਾਲਜੀਤ ਭੁੱਲਰ ਜਦੋਂ ਚੋਣ ਲੜ ਰਿਹਾ ਸੀ, ਤਾਂ ਉਦੋਂ ਵੀ ਕਾਂਗਰਸ ਇੱਥੇ ਖਡੂਰ ਸਾਹਿਬ ਦੀ ਲੋਕ ਸਭਾ ਚੋਣ ਮੌਕੇ ਵੀ ਤਰਨਤਾਰਨ ਦੇ ਵਿੱਚੋਂ ਦੂਜੇ ਨੰਬਰ ਤੇ ਵੋਟਾਂ ਲੈ ਕੇ ਜਾਂਦੀ ਹੈ। ਔਰ ਹੁਣ ਸਵਾਲ ਇਹ ਖੜੇ ਹੁੰਦੇ ਆ ਕਿ ਮੰਤਰੀ ਦੇ ਅੱਗੇ ਮੌਜੂਦਾ ਔਰ ਲਹਿਰ ਦੇ ਅੱਗੇ ਵੀ ਬਾਹਰਲੇ ਹਲਕੇ ਤੋਂ ਆਏ ਕੁਲਬੀਰ ਸਿੰਘ ਜੀਰਾ ਦੂਜੇ ਨੰਬਰ ਤੇ ਰਹਿ ਜਾਂਦੇ ਆ ਤਰਨਤਾਰਨ ਦੀ ਸੀਟ ਦੇ ਉੱਤੋਂ, ਤਰਨਤਾਰਨ ਵਿਧਾਨ ਸਭਾ ਹਲਕੇ ਚੋਂ। ਪਰ ਹੁਣ ਕਰਨਵੀਰ ਬੁਰਜ, ਜਿਹਨੂੰ ਕਾਂਗਰਸ ਪ੍ਰਤਾਪ ਸਿੰਘ ਬਾਜਵਾ ਲੈ ਕੇ ਆਏ ਹੈ, ਜਿਹਨੂੰ ਤਕੜਾ ਡੇਟ ਦੱਸਿਆ ਜਾ ਰਿਹਾ ਔਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਿ ਜੇ ਉਹ ਦੂਜੇ ਜਾਂ ਤੀਜੇ ਨੰਬਰ ਤੇ ਵੀ ਨਹੀਂ ਆਉਂਦੇ, ਜੇ ਦੂਜੇ ਨੰਬਰ ਤੇ ਵੀ ਨਹੀਂ ਆਉਂਦੇ ਤਾਂ ਕੀ ਪ੍ਰਦਰਸ਼ਨ ਮਾੜਾ ਨਹੀਂ ਮੰਨਿਆ ਜਾਣਾ? ਕੀ ਪ੍ਰਤਾਪ ਸਿੰਘ ਬਾਜਵਾ ਤੇ ਸਵਾਲ ਜ਼ਰੂਰ ਉੱਠਣਗੇ ਇਸੇ ਚੀਜ਼ ਨੂੰ ਲੈ ਕੇ ਜਿਹੜਾ ਸਿਚੁਏਸ਼ਨ ਇਸ ਵਕਤ ਪ੍ਰਤਾਪ ਸਿੰਘ ਬਾਜਵਾ ਦੀ ਔਕਵਰਡ ਹੋਈ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਦਾ ਸਿਆਸੀ ਕੈਰੀਅਰ ਤਰਨਤਾਰਨ ਦੀ ਜਿਮਨੀ ਚੋਣ ਨੇ ਦਾਅ ਤੇ ਲਾ ਦਿੱਤਾ ਔਰ ਪਹਿਲੀ ਵਾਰ ਹੋਇਆ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਆ ਉਹ ਇਸ ਤਰੀਕੇ ਦੇ ਨਾਲ ਖੁਦ ਆਪਣੇ ਮੋਢੇ ਤੇ ਲੜਾਈ ਰੱਖ ਰਹੇ ਹਨ, ਕਿਉਂਕਿ ਹੁਣ ਤੱਕ 4 ਸਾਲਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਦੂਜਿਆਂ ਦੇ ਮੋਢੇ ਤੇ ਰੱਖੀ ਲੜਾਈਆਂ ਲੜੀਆਂ ਨੇ ਔਰ ਪਹਿਲੀ ਵਾਰੀ ਬਾਏ, ਮਤਲਬ ਕਹਿਣ ਦਾ ਭਾਵ ਆਪਣੇ ਮੋਢੇ ਤੇ ਰੱਖ ਕੇ ਉਹ ਲੜ ਰਹੇ ਨੇ, ਔਰ ਆਪਣੇ ਮੋਢੇ ਤੇ ਰੱਖ ਕੇ ਨਹੀਂ, ਕੁਝ ਸਮੇਂ ਨੇ ਰੱਖ ਦਿੱਤੀ ਉਹਨਾਂ ਦੇ ਮੋਢੇ ਦੇ ਉੱਪਰ, ਸੋ ਬਚ ਨਹੀਂ ਸਕੇ। ਤਾਂ ਕਹਿਣ ਦਾ ਭਾਵ ਉਹ ਜਿਹੜੇ ਆ ਬਚ ਵੀ ਸਕਦੇ ਸੀਗੇ ਪਰ ਬਚੇ ਨਹੀਂ, ਪਤਾ ਨਹੀਂ ਕਿਉਂ। ਤੇ ਇਸ ਕਰਕੇ ਇਹ ਸਿਚੁਏਸ਼ਨ ਜਿਹੜੀ ਉਹਨਾਂ ਦੇ ਲਈ ਬਹੁਤ ਔਕਵਰਡ, ਔਰ ਜੇ ਆਪਾਂ ਗੱਲ ਕਰ ਲਈਏ ਤਾਂ ਸਿਚੁਏਸ਼ਨ ਬਹੁਤ ਉਹਨਾਂ ਦੀ ਖਰਾਬ ਹੋ ਸਕਦੀ ਹੈ ਜੇ ਉਹ ਦੂਜੇ ਨੰਬਰ ਤੇ ਵੀ ਨਹੀਂ ਆਉਂਦੇ ਤਾਂ।
ਜੀ ਸਿੱਧੂ ਸਰ, ਜਿਵੇਂ ਲਗਾਤਾਰ ਬਿਆਨ ਵੀ ਆ ਰਹੇ ਨੇ ਸਿਆਸੀ ਆਗੂਆਂ ਦੇ ਕਿ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਆ, ਇਹ 2027 ਵਿਧਾਨ ਸਭਾ ਦਾ ਵੀ ਪੂਰਾ ਮਾਪਦੰਡ ਤੈਅ ਕਰੇਗੀ, ਪਤਾ ਲੱਗ ਜਾਵੇਗਾ ਕਿ ਕਿਹੜੀ ਸਰਕਾਰ ਆਵੇਗੀ। ਪਰ ਇਸ ਤਰ੍ਹਾਂ ਦੇ ਨਾਲ ਕਰਨਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਆਪਣਾ ਤਗੜਾ ਕੈਂਡੀਡੇਟ ਦਿੱਤਾ ਗਿਆ ਤੇ ਉਧਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਕੈਂਡੀਡੇਟ ਨੂੰ ਵੀ ਖੁੱਲ੍ਹ ਕੇ ਸਮਰਥਨ ਮਿਲ ਰਿਹਾ, ਕਿਉਂਕਿ ਹੁਣ ਸਿਮਰਨਜੀਤ ਪਾਰਟੀ ਦੀ ਵੱਲੋਂ ਵੀ, ਸਿਮਰਨਜੀਤ ਮਾਨ ਦੀ ਪਾਰਟੀ ਦੇ ਵੱਲੋਂ ਵੀ ਉਹਨਾਂ ਨੂੰ ਸਮਰਥਨ ਦੇ ਦਿੱਤਾ ਗਿਆ। ਤਾਂ ਪਰ ਕਿਤੇ ਨਾ ਕਿਤੇ ਕਾਂਗਰਸ ਨਹੀਂ ਲੱਗਦਾ ਕਿ ਇਸ ਪੂਰੀ ਗੇਮ ਦੇ ਵਿੱਚੋਂ ਪਿੱਛੇ ਹੁੰਦੀ ਦਿਖਾਈ ਦੇ ਰਹੀ ਆ?
ਨਹੀਂ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਵੱਡੀ ਗੱਲ ਹੈ। ਮੈਂ ਤਾਂ ਪਹਿਲਾਂ ਹੀ ਤੁਹਾਨੂੰ ਇਹ ਐਨਾਲਿਸਿਸ ਕਰ ਚੁੱਕਿਆ ਕਿ ਕਿਹੜੇ ਕਿਹੜੇ ਕੈਂਡੀਡੇਟ ਨੂੰ ਕਿਵੇਂ ਕਿਵੇਂ ਸਮਰਥਨ ਮਿਲ ਰਿਹਾ ਔਰ ਉਹਨਾਂ ਦੀ ਕੰਪੇਨ ਵੀ ਕਿੰਨੀ ਤੇਜ਼ੀ ਦੇ ਨਾਲ ਚੱਲ ਰਹੀ ਹੈਗੀ ਹੈ।
ਜੀ
ਪਰ ਕਿਤੇ ਨਾ ਕਿਤੇ ਕਾਂਗਰਸ ਇਸ ਚੀਜ਼ ਦੇ ਵਿੱਚੋਂ ਪਛੜਦੀ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ। ਮੈਂ ਇਹ ਤੁਹਾਨੂੰ ਪਹਿਲਾਂ ਹੀ ਗੱਲ ਕਹਿ ਚੁੱਕਿਆ ਔਰ ਸਿਚੁਏਸ਼ਨ ਇਹ ਪਹਿਲਾਂ ਹੀ ਤੁਹਾਨੂੰ ਮੈਂ ਦੱਸ ਚੁੱਕਿਆ, ਔਰ ਇਹੀ ਸਿਚੁਏਸ਼ਨ ਜਿਹੜੀ ਆ ਹਾਲ ਦੀ ਘੜੀ ਚੱਲ ਰਹੀ ਹੈ।
ਜੀ
ਔਰ ਅੱਜ ਤੋਂ ਨੋਮੀਨੇਸ਼ਨ ਸ਼ੁਰੂ ਨੇ ਔਰ ਤਕਰੀਬਨ ਮਹੀਨੇ ਇੱਕ ਦਾ ਜਿਹੜਾ ਉਹ ਸਮਾਂ ਉਹ ਰਹਿ ਚੁੱਕਿਆ ਹੈਗਾ, ਔਰ ਦੇਖਦੇ ਹਾਂ ਕਿ ਕਦੋਂ ਤੱਕ ਜਿਹੜਾ ਇਹ ਕੰਪੇਨ ਇਹਨਾਂ ਦੀ ਰੁੜਦੀ ਹੈ, ਕਿੰਨਾ ਕੁ ਇਹ ਅੱਗੇ ਵੱਧਦੇ ਹੈ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਪਸ ਜਾਂਦੇ ਆ ਜਾਂ ਡਾਊਨ ਜਾਂਦੇ ਆ, ਇਹ ਵੀ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ। ਪਰ ਕਾਂਗਰਸ ਦੇ ਲਈ 27 ਤੋਂ ਪਹਿਲਾਂ ਇਹ ਚੋਣ ਜਿਹੜੀ ਇੱਕ ਤਰੀਕੇ ਨਾਲ, ਹਾਲਾਂਕਿ ਮੈਂ ਫੇਰ ਉਹ ਵਾਰ-ਵਾਰ ਗੱਲ ਤੁਹਾਨੂੰ ਦੱਸਦਾ ਹਾਂ ਕਿ ਜਦੋਂ ਜਿਮਨੀ ਚੋਣ ਜਦੋਂ ਵੀ ਕੋਈ ਆਉਂਦੀ ਹੈ ਸੈਮੀ ਫਾਈਨਲ ਹੀ ਮੰਨਿਆ ਜਾਂਦਾ, ਔਰ ਹਾਲੇ ਵੀ ਦੋ ਤਿੰਨ ਜਿਮਨੀ ਚੋਣਾਂ ਇਸ ਤੋਂ ਬਾਅਦ ਵੀ ਸਿਰ ਤੇ ਖੜੀਆਂ ਨੇ, ਉਹ ਸੈਮੀ ਫਾਈਨਲ ਹੁੰਦੀਆਂ ਜੇ ਇਹ ਸੈਮੀ ਫਾਈਨਲ ਹੁੰਦੀਆਂ, ਇਹ ਗੱਲ ਦੇਖਣ ਵਾਲੀ ਆ।
ਜੀ
ਪਰ ਇਹ ਗੱਲ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਜੇ ਇੱਥੇ ਹਵੀ ਨਵੀ ਹੋ ਗਈ ਤਾਂ ਕਾਂਗਰਸ ਦੇ ਲਈ ਸਿਚੁਏਸ਼ਨ 27 ਤੋਂ ਪਹਿਲਾਂ ਬਹੁਤ ਜ਼ਿਆਦਾ ਖਰਾਬ ਹੋ ਜੂਗੀ।
ਜੀ ਬਿਲਕੁਲ। ਤਾਂ ਉਧਰ ਸਰ ਗੱਲ ਕਰ ਲਈਏ ਪੰਜਾਬ ਸਰਕਾਰ ਦੀ, ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ। ਮੁੱਖ ਮੰਤਰੀ Bhagwant Maan ਜੋ ਹੁਣ ਤੱਕ ਵਿਰੋਧੀਆਂ ਤੇ ਇਹ ਸਵਾਲ ਚੁੱਕਦੇ ਰਹੇ ਆ ਕਿ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਇਹਨਾਂ ਨੂੰ ਵਰਤਣਾ ਨਹੀਂ ਆਇਆ, ਰੱਬ ਨਾ ਕਰੇ ਜੇਕਰ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਆ ਤੇ ਅਸੀਂ ਇਸ ਪੈਸੇ ਨੂੰ ਵਰਤਾਂਗੇ ਤੇ ਲੋਕਾਂ ਨੂੰ ਮਦਦ ਦੇਵਾਂਗੇ। ਪਰ ਹੁਣ ਜਦੋਂ ਪੰਜਾਬ ਚਾਰੇ ਪਾਸਿਓਂ ਘਿਰ ਚੁੱਕਿਆ, ਵੱਡੀ ਆਫਤ ਪੰਜਾਬ ਦੇ ਉੱਪਰ ਪਈ ਆ, ਹੁਣ ਜਦੋਂ ਲੋਕਾਂ ਨੂੰ ਰਾਹਤ ਦੇਣ ਦਾ ਮੌਕਾ ਆਇਆ ਤਾਂ ਮੁੱਖ ਮੰਤਰੀ Bhagwant Maan ਕਦੇ ਪੰਜਾਬੀਆਂ ਤੋਂ ਪੈਸੇ ਮੰਗਦੇ ਆ ਤੇ ਕਦੇ ਜੋ ਸਾਡੇ ਬਾਹਰਲੇ ਦੇਸ਼ਾਂ ਦੇ ਵਿੱਚ ਪੰਜਾਬੀ ਵਸੇ ਹੋਏ ਆ ਉਹਨਾਂ ਤੋਂ ਪੈਸੇ ਮੰਗ ਰਿਹਾ। ਕਿਵੇਂ ਦੇਖ ਰਹੇ ਹੋ ਮੁੱਖ ਮੰਤਰੀ Bhagwant Maan ਦੇ ਇਹਨਾਂ ਬਿਆਨਾਂ ਨੂੰ ਜੋ ਪਹਿਲਾਂ ਦਿੱਤੇ ਗਏ ਸੀ ਤੇ ਹੁਣ ਜਿਵੇਂ ਸਰਕਾਰ ਦੇ ਵੱਲੋਂ ਫੰਡ ਇਕੱਠੇ ਕੀਤੇ ਜਾ ਰਹੇ ਨੇ?
ਨਹੀਂ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਇੱਕ ਤਰੀਕੇ ਦੇ ਨਾਲ ਆਪਾਂ ਪਹਿਲਾਂ ਵੀ ਉਦੋਂ ਗੱਲ ਕੀਤੀ ਸੀਗੀ ਕਿ ਇਹ ਸਰਕਾਰ ਦੇ ਕਿਤੇ ਨਾ ਕਿਤੇ ਜਿਹੜੇ ਆ ਭਾਂਡੇ ਵਿਕ ਚੁੱਕੇ ਆ ਔਰ ਸਰਕਾਰ ਜਿਹੜੀ ਆ ਹੁਣ NRI ਲੋਕਾਂ ਦੇ ਵੱਲ, ਪੰਜਾਬ ਦੇ ਲੋਕਾਂ, ਸਿਰਫ NRI ਲੋਕਾਂ ਦੇ ਵੱਲ ਨਹੀਂ, ਇਹ ਵੀ ਸਿਚੁਏਸ਼ਨ ਪਹਿਲੀ ਵਾਰੀ ਹੋਈ ਬਣੀ ਆ ਪੰਜਾਬ ਦੇ ਅੰਦਰ ਕਿ ਪੰਚਾਇਤਾਂ ਤੋਂ ਵੀ ਪੈਸੇ ਲਏ ਜਾ ਰਹੇ ਆ ਹੜ੍ਹ ਪੀੜਤਾਂ ਦੇ ਵਾਸਤੇ ਸਰਕਾਰ ਦੇ ਵੱਲੋਂ।
ਜੀ
ਹਾਲਾਂਕਿ ਪੰਚਾਇਤਾਂ ਨੂੰ ਤਾਂ ਉੱਥੋਂ ਦੀ ਦੇਣਾ ਚਾਹੀਦਾ ਸੀਗਾ, ਪਰ ਇਹ ਹੋਰ ਪੰਚਾਇਤਾਂ ਤੋਂ ਜਿਹੜਾ ਉਹ ਪੈਸੇ ਲੈ ਰਹੇ ਆ ਤਾਂ ਜੋ ਉਹਨਾਂ ਨੂੰ ਜਿਹੜਾ ਉਹ ਦਿੱਤਾ ਜਾ ਸਕੇ ਫੰਡ।
ਹੂੰ
ਤੇ ਗੱਲ ਇਹ ਆ ਵੀ ਜਿਹੜੇ NRI ਲੋਕਾਂ ਤੋਂ ਸਰਕਾਰ ਸਹਿਯੋਗ ਮੰਗ ਰਹੀ ਆ ਔਰ ਉਹਨਾਂ ਤੋਂ ਕਹਿ ਰਹੀ ਹੈ ਕਿ ਤੁਸੀਂ ਸਾਨੂੰ ਡੋਨੇਟ ਕਰੋ ਤੇ ਅਸੀਂ ਅੱਗੇ ਲੋਕਾਂ ਨੂੰ ਦੇਵਾਂਗੇ, ਪਰ NRI ਲੋਕਾਂ ਦੇ ਸਿਰ ਤੇ ਹੀ ਤਾਂ ਪੰਜਾਬ ਜਿਹੜਾ ਉਹ ਚੱਲ ਰਿਹਾ ਹੈਗਾ।
ਜੀ
ਇੱਕ ਤਰੀਕੇ ਦੇ ਨਾਲ ਵੱਖ-ਵੱਖ NGOs ਨੇ, ਵੱਖ-ਵੱਖ ਸੰਸਥਾਵਾਂ ਨੇ, ਉਹਨਾਂ ਨੇ NRI ਲੋਕਾਂ ਦੇ ਸਹਿਯੋਗਾਂ ਦੇ ਨਾਲ ਹੀ ਜਿਹੜੀਆਂ ਸੇਵਾਵਾਂ ਨਿਭਾਈਆਂ ਨੇ। ਪਿਛਲੇ ਦਿਨੀ ਆਪਾਂ ਜਦੋਂ ਜਿਹੜਾ ਦੇਖਿਆ ਹੈਗਾ, ਆਪਾਂ ਸੇਵਾ ਜਿਹੜੀ ਚੱਲੀ ਹੈ ਇਸ ਹੜ੍ਹ ਦੇ ਦੌਰਾਨ, ਔਰ ਉਸ ਤੋਂ ਬਾਅਦ ਹੁਣ ਫੇਰ ਜਿਹੜੇ ਲੋਕਾਂ ਦੀ ਮਦਦ ਉੱਥੇ ਕੀਤੀ ਜਾ ਰਹੀ ਹੜ੍ਹਾਂ ਦੇ, ਜਿਹੜੀ ਜ਼ਮੀਨ ਖਰਾਬ ਹੋ ਗਈ ਸੀ ਹੜ੍ਹਾਂ ਦੇ ਨਾਲ, ਉਹ ਵੀ ਜਿਹੜੀ ਆ NRI ਲੋਕਾਂ ਦੇ ਸਹਿਯੋਗ ਦੇ ਨਾਲ ਸਾਡੇ ਆਮ ਲੋਕ ਜਿਹੜੇ ਪਿੰਡਾਂ ਦੇ ਵਿੱਚੋਂ ਗਏ ਹੋਏ ਆ, ਟਰੈਕਟਰ ਹੋਰ ਸੰਦ ਸਮਾਨੇ ਲੈ ਕੇ ਉੱਥੇ ਜਿਹੜੀ ਆ ਜ਼ਮੀਨ ਸਿੱਧੀ ਕਰਨ ਵਾਸਤੇ ਜਿਹੜਾ ਉਹਨਾਂ ਦਾ ਜਿਹੜੀ ਮਦਦ ਜਿਹੜੀ ਆ ਕਰ ਰਹੇ ਹੈਗੇ ਆ, ਉਹ ਵੀ ਜਿਹੜੀ NRI ਲੋਕਾਂ ਦੀ ਮਦਦ ਨਾਲ ਹੀ ਆ। ਔਰ NRI ਲੋਕ ਤਾਂ ਜਿਹੜੇ ਸਿੱਧੀ ਹੀ ਮਦਦ ਕਰੀ ਜਾ ਰਹੇ ਆ। ਸੋ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਸਰਕਾਰ ਨੂੰ ਨਹੀਂ ਚਾਹੀਦਾ।
ਹੂੰ
ਔਰ ਹੈਰਾਨੀ ਦੀ ਗੱਲ ਇਹ ਹੈ ਕਿ ਹਾਲੇ ਤੱਕ ਵੀ ਜਿਹੜਾ ਅੱਜ ਤੋਂ 1-2 ਦਿਨ ਪਹਿਲਾਂ ਤੱਕ ਵੀ ਜਿਹੜਾ ਇਹਨਾਂ ਨੇ ਪੂਰਾ ਮੈਮੋਰੰਡਮ ਪੂਰਾ ਜਿਹੜਾ ਉਹ ਬਣਾ ਕੇ ਜਿਹੜਾ ਉਹ ਦਿੱਤਾ ਨਹੀਂ ਸੀਗਾ, ਔਰ ਬੜਾ ਲੇਟ ਹੁਣ ਤੱਕ ਜਿਹੜਾ ਉਹ ਦਿੱਤਾ ਹੈਗਾ। ਹੁਣ ਕਦੋਂ ਪਾਸ ਹੁੰਦਾ, ਕਦੋਂ ਕੇਂਦਰ ਸਰਕਾਰ ਜਿਹੜੀ ਹੈ ਇਹਨਾਂ ਦੇ ਵੱਲੋਂ ਜਿਹੜਾ ਬਣਾਇਆ ਗਿਆ ਖਾਕਾ ਕਿ ਇੰਨਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ ਹੜ੍ਹਾਂ ਦਾ, ਉਹ ਕਦੋਂ ਐਕਸੈਪਟ ਕਰਦੀ ਹੈ, ਕਦੋਂ ਉਹਨਾਂ ਨੂੰ ਮੰਨਦੀ ਹੈ, ਕਦੋਂ ਪੈਸੇ ਦਿੰਦੀ ਹੈ, ਉਹ ਤਾਂ ਗੱਲ ਦੇਖਣ ਵਾਲੀ ਹੋਊਗੀ।
ਹੂੰ ਹੂੰ
ਪਰ ਫਿਲਹਾਲ ਜਿਹੜੀ ਉੱਥੋਂ ਇਹ ਰਾਹਤ ਮਿਲੀ ਹੈ ਪੰਜਾਬ ਦੇ ਲੋਕਾਂ ਦੇ ਵੱਲੋਂ ਮਿਲੀ ਹੈ, ਆਪਣੇ ਵੱਲੋਂ ਮਿਲੀ ਹੈ, NRI ਲੋਕਾਂ ਦੇ ਸਹਿਯੋਗ ਦੇ ਨਾਲ ਮਿਲੀ ਹੈ, ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਮਿਲੀ ਹੈ, ਸਿੰਗਰਾਂ ਦੇ ਸਹਿਯੋਗ ਦੇ ਨਾਲ, ਮਤਲਬ ਪੰਜਾਬੀ ਭਾਈਚਾਰੇ ਦੇ ਸਹਿਯੋਗ ਦੇ ਨਾਲ ਮਿਲੀ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ ਦੀ ਗੱਲ ਆਪਾਂ ਛੱਡ ਕੇ, ਜਾਤ ਪਾਤ ਦੀ ਗੱਲ ਛੱਡ ਕੇ, ਪੰਜਾਬੀ ਭਾਈਚਾਰੇ ਦੇ ਸਹਿਯੋਗ ਦੇ ਨਾਲ, ਚਾਹੇ ਉਹ ਕਿਸੇ ਕਮਿਊਨਿਟੀ ਦੇ ਨਾਲ ਕੰਮ ਜਿਹੜਾ ਉਹ ਸੰਬੰਧ ਰੱਖਦਾ ਹੈ, ਚਾਹੇ ਉਹ ਕਿਸੇ ਧਰਮ ਦੇ ਨਾਲ ਸੰਬੰਧ ਰੱਖਦਾ ਹੈ, ਚਾਹੇ ਉਹ ਕਿਸੇ ਕਿੱਤੇ ਦੇ ਨਾਲ ਸੰਬੰਧ ਰੱਖਦਾ ਹੈ, ਚਾਹੇ ਉਹ ਬਾਹਰਲਾ ਹੈ ਤੇ ਚਾਹੇ ਉਹ ਇੱਧਰਲਾ ਹੈ। ਸੋ ਇਹਨਾਂ ਨੇ ਹੁਣ ਇੱਕ ਵੱਖਰਾ ਖਾਤਾ ਵੀ ਬਣਾ ਦਿੱਤਾ, ਇਹਨਾਂ ਨੇ ਵੱਖਰਾ ਖਾਤਾ ਵੀ ਬਣਾ ਦਿੱਤਾ ਕਿ ਇਸ ਖਾਤੇ 'ਚ ਪੈਸੇ ਪਾਓ ਜੀ।
ਬਿਲਕੁਲ ਸਰ, ਜਿਵੇਂ ਹੁਣ ਪੈਸੇ ਵੀ ਮੰਗੇ ਜਾ ਰਹੇ ਨੇ। ਹੂੰ ਹੂੰ ਮੈਂ ਇਹੀ ਗੱਲ ਕਰਨ ਲੱਗੇ ਸੀ ਜੀ। ਇਹ ਵੱਖਰਾ ਖਾਤਾ ਬਣਾ
ਤਾਂ ਉਹ ਵੀ ਜਿਹੜਾ ਮੁੱਖ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਭਾਈ ਇਹ ਵੱਖਰਾ ਖਾਤਾ ਸੀ ਜਿਹੜਾ ਉਹ ਤਾਂ ਬਣਾਇਆ ਕਿ ਜਿਹੜਾ ਮੁੱਖ ਮੰਤਰੀ ਕਹਿੰਦੇ ਰਿਲੀਫ ਫੰਡ ਆ ਉਹਦੇ ਵਿੱਚ NRI ਲੋਕ ਪੈਸਾ ਨਹੀਂ ਪਾ ਸਕਦੇ।
ਜੀ।
ਹੁਣ ਮੁੱਖ ਮੰਤਰੀ ਇਹ ਗੱਲ ਦੱਸ ਰਿਹਾ, ਹੁਣ ਟੈਕਨੀਕਲੀ ਕਿੰਨਾ ਠੀਕ ਹੈ ਜਾਂ ਗਲਤ ਹੈ ਇਹ ਤਾਂ ਹੁਣ ਮੁੱਖ ਮੰਤਰੀ ਹੋਈ, ਕਿਉਂਕਿ ਮੁੱਖ ਮੰਤਰੀ ਦੀ ਕਹੀ ਤੇ ਗੱਲ ਤੇ ਅੱਜ ਕੱਲ੍ਹ ਲੋਕਾਂ ਨੂੰ ਭਰੋਸਾ ਵੀ ਜਿਹੜਾ ਉਹ ਰਹਿ ਨਹੀਂ ਗਿਆ। ਇਹ ਵੀ ਲੀਡਰਾਂ ਦੇ ਲਈ ਬੜੀ ਜਿਹੜੀ ਆ ਹੈਰਾਨੀ ਦੀ ਗੱਲ ਹੈ, ਔਰ ਲੋਕ ਜਿਹੜੇ ਆ ਉਹ ਲੀਡਰਾਂ ਦੀਆਂ ਗੱਲਾਂ ਤੇ ਹੁਣ ਭਰੋਸਾ ਕਰਨੋਂ ਹਟ ਗਏ।
ਹੂੰ
ਔਰ ਮੁੱਖ ਮੰਤਰੀ ਇਹ ਗੱਲ ਕਹਿ ਰਹੇ ਹੈ ਕਿ ਭਾਈ NRI ਲੋਕ ਜਿਹੜੇ ਆ ਉਸ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਪੈਸਾ ਨਹੀਂ ਸੀ ਪਾ ਸਕਦੇ, ਇਸ ਕਰਕੇ ਸਾਨੂੰ ਚੜ੍ਹਦੀ ਕਲਾ ਵਾਲਾ ਜਿਹੜਾ ਉਹ ਖਾਤਾ ਸਾਨੂੰ ਬਣਾਉਣਾ ਪੈ ਗਿਆ, ਇਸੇ ਕਰਕੇ ਜਿਹੜਾ ਉਹਨਾਂ ਨੂੰ ਦਿੱਤਾ ਹੈ। ਸੋ ਇੱਕ ਤਰੀਕੇ ਨਾਲ ਭਾਂਡੇ ਸਰਕਾਰ ਦੇ ਵਿਕ ਚੁੱਕੇ ਆ। ਹੁਣ ਆਨਲਾਈਨ ਜਿਹੜਾ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਜਿਹੜੇ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਜਿਹੜਾ ਉਹ ਕਿਹਾ ਗਿਆ ਹੈਗਾ ਕਿ ਭਾਈ ਤੁਸੀਂ ਸਾਨੂੰ ਸਹਿਯੋਗ ਕਰੋ ਜੀ।
ਜੀ ਸਰ, ਲੱਗਦਾ ਨਹੀਂ ਤੁਹਾਨੂੰ ਕੇਜਰੀਵਾਲ ਸਾਹਿਬ ਦੇ ਨਾਲ ਹਮੇਸ਼ਾ Bhagwant Maan ਰਹਿੰਦੇ ਨੇ, ਜੋ ਉਹ 54,000 ਕਰੋੜ ਰੁਪਏ ਦੀ ਗੱਲ ਕਰਦੇ ਸੀ ਕਿ 20,000 ਕਰੋੜ ਰੁਪਏ ਅਸੀਂ ਮਾਈਨਿੰਗ ਦੇ ਵਿੱਚੋਂ ਕਮਾ ਲੈਣਾ ਤੇ ਬਾਕੀ ਰਹਿੰਦਾ ਖੁੰਦਾ ਅਸੀਂ ਕਰਪਸ਼ਨ ਰੋਕ ਕੇ ਕਮਾ ਲਾਂਗੇ। ਲਗਭਗ 4 ਸਾਲ ਹੋਣ ਵਾਲੇ ਆ ਸਰਕਾਰ ਨੂੰ, ਉਹ ਪੈਸਾ ਵਰਤ ਲੈਣਾ ਚਾਹੀਦਾ, ਫਿਰ ਉਹ ਲੁਕੋ ਕੇ ਕਿਉਂ ਰੱਖਿਆ ਪਿਆ ਗਾ?
ਉਹ ਪੈਸਾ ਆਇਆ ਹੀ ਨਹੀਂ, ਪੈਸਾ ਆਇਆ ਹੀ ਨਹੀਂ। ਜੇ ਉਹ ਪੈਸਾ ਹੈ ਤਾਂ ਫਿਰ ਵਾਰ-ਵਾਰ ਇਹਨਾਂ ਨੂੰ ਜਿਹੜਾ ਹੈਗਾ ਉਹ ਕਿਉਂ ਕਰਜ਼ਾ ਜਿਹੜਾ ਚੁੱਕਣਾ ਪੈ ਰਿਹਾ? ਇਹ ਵੀ ਜਿਹੜੀਆਂ ਗੱਲਾਂ ਇਹਨਾਂ ਨੂੰ ਦੱਸਣੀਆਂ ਪੈਣਗੀਆਂ। ਸੋ ਉਹ ਪੈਸਾ ਕਿੱਥੇ ਗਿਆ, ਉਹ ਕੀ ਉਹ ਘਪਲਾ ਹੈ ਜਾਂ ਕੀ ਹੈ? ਕਿਉਂਕਿ ਹਰ ਸਾਲ ਇਹ 20,000 ਕਰੋੜ ਰੁਪਇਆ ਰੇਤੇ ਦੇ ਵਿੱਚੋਂ ਗੱਲ ਕਰਦੇ ਸੀ। ਜੇ ਆਪਾਂ 54,000 ਕਰੋੜ ਦੀ ਗੱਲ ਛੱਡ ਵੀ ਦਈਏ, ਹਰ ਸਾਲ ਇਹ 20,000 ਕਰੋੜ ਰੁਪਇਆ ਰੇਤੇ ਦੇ ਵਿੱਚੋਂ ਇਕੱਠਾ ਕਰਨ ਦੀ ਗੱਲ ਕਰਦੇ ਸੀ। ਹੁਣ ਤਕਰੀਬਨ ਤਕਰੀਬਨ 4 ਸਾਲ ਜਿਹੜੇ ਆ ਉਹ ਹੋ ਚੱਲੇ ਆ। 4 ਸਾਲ ਦੇ ਵਿੱਚੋਂ ਜੇ ਆਪਾਂ ਗੱਲ ਕਰ ਲਈਏ, ਆਹ ਸਾਲ ਜੇ ਆਪਾਂ ਪੂਰਾ ਬਣਾ ਗਿਣੀਏ ਤਾਂ 3.5 ਸਾਲਾਂ ਦਾ 70,000 ਕਰੋੜ ਰੁਪਇਆ ਜਿਹੜਾ ਬਣ ਚੁੱਕਿਆ। ਹੁਣ 70,000 ਕਰੋੜ ਰੁਪਇਆ ਗਿਆ ਕਿੱਥੇ? ਵਾਈਟ ਪੇਪਰ ਲਿਆਉਣਾ ਚਾਹੀਦਾ ਇਸ ਮਸਲੇ ਦੇ ਉੱਪਰ। ਇਹਨਾਂ ਨੂੰ ਅੰਕੜੇ ਦੱਸਣੇ ਚਾਹੀਦੇ ਆ ਕਿ ਭਾਈ ਹੁਣ ਤੱਕ ਸਾਡੇ ਵਾਅਦੇ ਦੇ ਮੁਤਾਬਕ 3.5 ਸਾਲਾਂ 70,000 ਕਰੋੜ ਰੁਪਇਆ ਆ ਜਾਣਾ ਚਾਹੀਦਾ ਸੀ ਤੇ ਹੁਣ ਤੱਕ ਆਇਆ ਕਿੰਨਾ? ਜੀ ਕੀ 70,000 ਕਰੋੜ ਆਇਆ, ਕੀ 60,000 ਕਰੋੜ ਆਇਆ, ਕੀ 50 ਆਇਆ, 40 ਆਇਆ, 30 ਆਇਆ, ਕਿੰਨਾ ਆਇਆ? ਇਹ ਜਿਹੜੀ ਆ ਗੱਲ ਸਰਕਾਰ ਨੂੰ ਜਿਹੜੀ ਆ ਉਹ ਦੱਸਣੀ ਚਾਹੀਦੀ ਹੈ ਔਰ ਦੱਸ ਕੇ ਸਾਰਾ ਕੁਝ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਕਿ ਭਾਈ ਆਖਰ ਉਹ ਪੈਸਾ ਗਿਆ ਕਿੱਧਰ।
ਤਾਂ ਬਿਲਕੁਲ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।